ਕੀ ਆ ਰਿਹਾ ਬਈ?
ਡਾਕਟਰ ਹੀ ਦੱਸੂਗਾ।
ਮੈਨੂੰ ਤਾਂ ਪਤਾ ਨਹੀਂ ਕਾ, ਮੈਨੂੰ ਤਾਂ ਤੁਸੀਂ ਐ ਵਿਚਾਲੇ ਐ ਕਰ ਲੈਂਦੇ ਆ।
ਆਏ ਹੌਲੀ ਓਏ, ਦੁਖਦਾ ਮੇਰਾ ਪੈਰ। ਵਿੱਚੋਂ ਦੇਖ ਕੀ ਗੋਲ ਨਿਕਲਦਾ।
ਨਿਕਲਦਾ, ਤੂੰ ਕਿਉਂ ਪੰਗੇ ਲੈਣਾ ਫਿਰ?
ਵੀ ਹੈਗੀ ਜਿਵੇਂ ਤੇਰੇ ਦਰਦ ਇੱਧਰ ਹੁੰਦਾ ਹੈਗਾ, ਪ੍ਰੋਬਲਮ ਕਿਸੇ ਟਾਈਮ ਇੱਧਰ ਨਿਕਲਣੀ ਹੈ। ਬੂਟ ਵਗੈਰਾ ਪਾ ਕੇ ਰੱਖ ਸਪੋਰਟਸ, ਤੇ ਫਿਰ ਜਮਾਂ ਹੀ ਦੁਖਣੋਂ ਹਟ ਜਾਊਗਾ।
ਮਾਂ ਹੋਏ ਕਿੱਥੇ ਆ, ਮਰ ਗਏ।
ਉਹ ਬੱਸ ਕਰੋ ਹੁਣ, ਤੁਹਾਨੂੰ ਡੇਢ ਘੰਟਾ ਹੋ ਗਿਆ ਦੋਹਾਂ ਜਾਣੀਆਂ ਨੂੰ।
ਨਾ।
ਆਹ ਉਦੋਂ ਦੀ ਕਰੀ ਜਾਂਦੀ ਸੀ, ਮੇਰੇ ਤਾਂ ਆਹ ਦੁਖਦਾ, ਆਹ ਦੁਖਦਾ।
ਨਾ।
ਹੁਣ ਡੇਢ ਘੰਟਾ ਹੋ ਗਿਆ ਫੋਨ ਤੇ ਲੱਗੀਆਂ ਨੂੰ।
ਦੁਖਦਾ ਦੁਖਦਾ ਮੋਢਾ, ਤੂੰ ਕਿਹੜਾ ਪਤਾ ਲੈਣਾ ਉਹਨਾਂ ਕੇ?
ਆਹ ਪਤਾ ਲੈ ਪਤਾ ਤਾਂ ਲੈ ਕੇ ਗਿਆ ਸਵੇਰਿਓਂ।
ਵਾਹ, ਤੂੰ ਪੈਰ ਜਿਹਾ ਬਣਾਈ ਫਿਰ ਤਾਂ ਤੂੰ ਕਾਹਨੂੰ ਤੂੰ ਕਾਹਨੂੰ ਕਰਦਾ ਉਹਨੂੰ ਕਹਿੰਦਾ ਫਿਰ ਮੈਂ ਤਾਂ ਟੈਕੇ ਘਰੇ ਨਹੀਂ ਬੈਠਾ।
ਪੈਰ ਤਾਂ ਮੈਂ ਹੁਣ ਖਲਾਉਣਾ ਮੰਮੀ ਤੋਂ, ਮੇਰਾ ਤਾਂ ਪੈਰ ਲੋਟ ਨਹੀਂ ਹੈਗਾ। ਕੱਟ ਦੇ ਹੁਣ, ਡੇਢ ਘੰਟਾ ਹੋ ਗਿਆ ਤੁਹਾਨੂੰ ਦੋਵਾਂ ਨੂੰ ਲੱਗੀਆਂ ਨੂੰ।
ਆ ਮੈਂ ਤੇ ਪੈਰ ਬਣਾਇਆ।
ਇਹੋ ਜਿਹੀਆਂ ਪਤਾ ਨਹੀਂ ਕੀ ਤੁਸੀਂ ਚੁਗਲੀਆਂ ਨਹੀਂ ਲੋਟ ਆਉਂਦੀਆਂ।
ਨਹੀਂ ਆਉਂਦੀਆਂ ਸਾਡੀਆਂ ਨਹੀਂ ਆਉਣਾ, ਤੂੰ ਕੋਈ ਕਰਨਾ ਕਰ ਲਾ।
ਹਾਂ।
ਆਹੋ, ਤੂੰ ਚੁਗਲਾ ਕਰ ਲਾ, ਆ ਜਾ ਭੱਜਿਆ।
ਪੂਰੀ ਬਾਹਲੀਆਂ ਚੁਗਲੀਆਂ ਕਰਦੀਆਂ ਤੇ ਉਹ ਇਹ ਦੇਖ ਲੈ, ਮੈਨੂੰ ਕਹਿੰਦੀ ਮੈਂ ਤਾਂ ਬਸ ਸਬਜ਼ੀ ਬਣਾਉਣ ਲੱਗੀ ਆ।
ਇਹ ਤਾਂ
ਡੇਢ ਘੰਟਾ ਹੋ ਗਿਆ ਗੰਢੇ ਵਿੱਚ ਪਾਏ ਨੂੰ ਉਹਦੇ ਲਸਣ ਲੁਸਣ।
ਕੱਲ ਕੱਲ ਭਾਈ ਕੋਲੇ ਬਹਿ ਗਿਆ ਜੇ ਪ੍ਰਾਹੁਣਿਆਂ ਕੋਲੇ ਪੈਰ ਆਏ ਲੈ ਕੇ ਬਹਿ ਗਿਆ। ਤੂੰ ਕਾਹਨੂੰ ਬਹਿ ਗਿਆ? ਪੱਠਾ ਜਿਹਾ ਬਣਾ ਕੇ ਆ ਗਿਆ ਤੂੰ।
ਪੱਟਾ ਹੁਣ ਲੋਟ ਹੀ ਨਹੀਂ ਬੰਨਿਆ, ਮੇਰੇ ਤਾਂ ਪੈਰ ਬਹੁਤ ਦੁਖਦਾ ਜੇ।
ਆਹੋ।
ਆ ਵੱਢ ਮੰਮੀ ਮੇਰਾ ਤਾਂ ਯਾਰ।
ਨਾ, ਹੁਣ ਪਰ ਵਧੀਆ ਸੀਗਾ, ਮੈਂ ਤਾਂ ਦੇਖਿਆ ਨਹੀਂ ਉਦੋਂ ਦਾ ਆਇਆ ਨੂੰ, ਮਹੀਨਾ ਹੋ ਗਿਆ ਆਏ ਨੂੰ, ਪੈਰ ਦੁਖਦਾ ਤੈਨੂੰ ਦੁਖਦਾ।
ਆਏ ਬਣਾ ਕੇ
ਚਾਹ ਨੂੰ ਹੀ ਬਣਾ ਕੇ ਬਹਿ ਗਿਆ ਇਹ।
ਓਏ ਆ ਹੁਣ ਉਹ ਹੁਣ ਹੋਇਆ ਚਾਹ ਨੂੰ ਮੈਨੂੰ ਚਾਹ ਵਾ ਕਿਤੇ ਬਣਾਉਣ ਦਾ।
ਨਾ ਹੁਣ
ਆਏ ਬਹਿ ਗਿਆ, ਆਏ ਬਹਿ ਗਿਆ,
ਨਹੀਂ, ਚਾਹ ਨਹੀਂ ਬਣਾਇਆ ਇਹ ਹੁਣ।
ਚਾਹ ਨੂੰ ਨਹੀਂ ਬਣਾਇਆ, ਮੇਰਾ ਪੈਰ ਬਾਹਲਾ
ਹਾਂ।
ਆਏ ਬਹਿ ਗਿਆ, ਆਏ ਬਹਿ ਗਿਆ ਪੈਰ ਉਹਦੇ ਕੋਲ ਕਰਕੇ ਆਏ
ਦੁਖਦਾ।
ਨਹੀਂ, ਗੱਲ ਠੀਕ ਆ ਵੀ ਕਾਹ ਨੂੰ ਬਣਾਇਆ ਤੂੰ ਹੈਂ?
ਆਏ ਬਹਿ ਗਿਆ ਪੈਰ ਕੋਲ ਕਰਕੇ।
ਉਦੋਂ ਤਾਂ ਤੂੰ ਵੀ ਬਾਂਹ ਜੀ ਐ ਚੱਕਣ ਲੱਗ ਗਈ ਸੀ ਜਿਵੇਂ ਪੀਟੀ ਕਰਦੀ ਹੁੰਨੀ ਐ।
ਉਹ ਤਾਂ ਹੁਣ ਜਾਂਦੀ ਆ ਕਮਾਲਪੁਰੇ ਨੂੰ।
ਮੈਂ ਵੀ ਕਮਾਲਪੁਰੇ ਜਾਂਦਾ।
ਤੇ ਮੈਂ ਤੈਨੂੰ ਦਿਖਾ ਹੈ।
ਲੈ।
ਉਦੋਂ ਤਾਂ ਬਾਂਹ ਐ ਚੱਕਣ ਲੱਗ ਗਈ ਸੀ ਉਹਦੇ ਕੋਲੇ ਜਿਵੇਂ ਪੀਟੀ ਕਰਦੀ ਹੁੰਨੀ ਐ ਪ੍ਰੇਅਰ 'ਚ।
ਕਹਿੰਦਾ ਮੈਂ ਵੀ
ਬਾਹਰ ਲਕੀਰ ਮੈਂ ਤਾਂ ਉਹ ਮੈਨੂੰ ਕਹੇ ਬੰਨ ਦੇ, ਮੈਂ ਕਿਹਾ ਬਣਾਉਣੀ ਨਹੀਂ ਮੈਂ।
ਹਾਂ।
ਮੈਂ ਕਿਹਾ ਮੈਂ ਨਹੀਂ ਬਣਾਉਣੀ, ਮੈਂ ਤਾਂ ਕਮਾਲ ਪਰ ਚੱਲ ਗਿਆ, ਆਇਆ ਚੱਲ ਗਿਆ,
ਇਹ ਜਾਂਦਾ ਹੈ ਵੀ ਹੁਣ ਕਮਾਲਪੁਰੇ ਨੂੰ ਜਾਣਾ ਸੀ ਬਣਾਉਣ।
ਆਇਆ ਚੱਲ।
ਚੱਲ ਯਾਰ, ਮੈਨੂੰ ਵਾਢਾ ਪੱਟਾ ਆ, ਫਿਰ ਚਾਹ ਬਣਾ ਕੇ ਦੇ।
ਨਾਤਾ ਨਹੀਂ, ਜੂੜਾ ਨਹੀਂ ਕਰਾਇਆ, ਦਸ ਦਿਨ ਹੋ ਗਏ।
ਹਾਂ।
ਨਾ ਲੈਣਾ।
ਅਰੇ ਨਹੀਂ ਮਾਨੀ ਪਾ ਉਵੇਂ ਦੁਪੱਟਾ ਇਹ ਵੀ
ਦਸ ਦਿਨ ਹੋ ਗਏ ਜੂੜਾ ਨਹੀਂ ਕਰਾਇਆਗਾ।
ਤਿੰਨ ਵੱਜਿਆ ਇਹ ਤਾਂ ਕਿਤੇ ਟਾਈਮ ਹੋਇਆ ਨਹਾਉਣ ਦਾ।
ਉਵੇਂ ਦੁਪੱਟਾ ਇਹ ਵੀ ਉਵੇਂ ਪੱਗ ਚ ਬੰਨ ਕੇ ਜਾਂਦਾ ਵਾ।
ਸਤਿ ਸ੍ਰੀ ਅਕਾਲ ਜੀ, ਓਕੇ, ਗੁੱਡ ਨਾਈਟ। ਘੰਟਾ ਹੋ ਗਿਆ ਲੱਗੀ ਨੂੰ, ਪਤਾ ਨਹੀਂ ਕੀ ਗੱਲਾਂ ਕਰਦੀਆਂ ਇਹੋ ਜਿਹੀਆਂ ਹੈਂ।
ਗੱਲਾਂ ਕਰਦੀਆਂ ਕਬੀਲਦਾਰ ਦੀਆਂ। ਕੀ ਹੋ ਗਿਆ ਹੁਣ ਤੈਨੂੰ?
ਉਹ ਯਾਰ ਆਹ ਵੱਢ ਆ ਮੇਰਾ ਤਾਂ।
ਇਹ ਕਿੱਥੋਂ ਵੱਢਿਆ ਜਾਊਗਾ ਹੁਣ?
ਇਹਨੂੰ ਵੱਢ ਦੇ। ਆਏ ਹੌਲੀ ਓਏ, ਦੁਖਦਾ ਮੇਰਾ ਪੈਰ। ਆਏ ਨਹੀਂ ਖੁੱਲਣਾ ਮੰਮੀ ਇਹਨੇ। ਆਏ ਹੋਏ, ਆਏ ਓਏ, ਹੌਲੀ, ਉਹ ਹੌਲੀ ਕਰਨ ਨੂੰ ਤਾਂ ਬਾਹਲਾ ਕਰ ਦੁੱਖ ਲਾਉਣੀ ਆ। ਕਰ ਦਨਾ ਕਦੇ ਫੇਰ ਨਹੀਂ ਵਿੱਚ ਦੀ ਵੜਦੇ। ਹੋਈ ਓਹ ਹੌਲੀ ਆ ਮੇਰੇ ਸਾਲੇ ਦਾ ਥੱਲੇ ਵੀ ਬੰਨਿਆ ਪਿਆ ਵਾ ਜਿਵੇਂ ਭੱਜਦਾ ਹੁੰਦਾ ਇਹ।
ਹਮ।
ਉਹ ਲੈ, ਡੈਡੀ ਆ ਗਿਆ।
ਡੈਡੀ ਨਾ ਹੋ ਗਿਆ, ਹੋਰ ਕੁਛ ਆ ਜਾਊਗਾ ਡੈਡੀ।
ਦੱਸ ਕੇ ਗਿਆ ਲੱਗਦਾ, ਅੱਜ ਕਿੱਥੇ ਗਿਆ?
ਹੂੰ, ਮੈਨੂੰ ਤਾਂ ਕੋਈ ਨਹੀਂ ਮੁੜੂ ਹੀ ਦਿਨ ਛਿਪਦੇ ਤੇ ਘੱਟ ਮੁੜਦਾ ਹੀ ਨਹੀਂ ਉਦੋਂ, ਪਤਾ ਤਾਂ ਹੈਗਾ ਹੀ।
ਚੱਲ ਵੜਦੇ ਵੜਦੇ ਕਰਾਂ।
ਚੱਕ ਖੋਲ।
ਉਹ ਨਹੀਂ ਵੱਢਿਆ ਨਹੀਂ ਗਿਆ ਹਜੇ।
ਹਾਂ, ਇਹ ਨਿਕਲਣਾ ਨਹੀਂ, ਹੋਰ ਕਿਵੇਂ ਨਿਕਲਣਾ?
ਅੱਛਾ, ਇਹ ਸਾਲੇ ਦਾ ਭੋਰਾ ਫਰਕ ਨਹੀਂ ਪਿਆ।
ਪਾ ਲਾ ਫਰਕ।
ਬੰਨ ਕੇ ਐਂ ਰੱਖਦਾ ਜਿਵੇਂ ਪਤੰਦਰ ਦਾ। ਆਹ ਦੇਖ ਲੈ, ਲੈ ਵਿੱਚੋਂ ਦੇਖ ਕੀ ਗੋਲ ਨਿਕਲਦਾ।
ਨਿਕਲਦਾ, ਤੂੰ ਕਿਉਂ ਪੰਗੇ ਲੈਣਾ ਫਿਰ? ਤੂੰ ਕਿ ਵਢਾਇਆ ਉੱਥੇ?
ਉਹ ਮੈਨੂੰ ਤਾਂ ਐਂ ਸੀਗਾ ਵੀ ਸਹੀ ਕਰ ਲੈਣਗੇ।
ਹਾਂ, ਕਰ ਲੈਣਗੇ ਤੈਨੂੰ ਸਹੀ ਤੈਨੂੰ।
ਹੋਰ ਲੈ, ਪੂਰੀ ਫਿਰ ਸਾਲੇ ਨੇ।
ਉੱਥੇ ਕਮਾਲਪੁਰੇ ਦਿਖਾ ਕੇ ਆਉਂਦਾ ਤੂੰ ਕਹਾਂ।
ਕਮਾਲਪੁਰੇ ਚੱਲਦਾ ਹੁਣ, ਉੱਥੇ ਹੀ ਜਾਊਂਗਾ।
ਹੂੰ, ਹੁਣ ਜਾਨਾ।
ਲੈ ਆ ਲਿਆ, ਆਹ ਇੱਥੋਂ ਆ ਉਹੀ ਪਤੰਦਰ ਨੇ।
ਇਹ ਕੰਮ ਉੱਥੇ ਸਭ ਤੋਂ ਹੀ ਉੱਥੇ ਖੱਡਾਂ 'ਚ ਪੈਰ ਪੈਂਦੇ।
ਆਹੋ, ਖੱਡ 'ਚ ਪੈ ਗਿਆ ਸੀ ਪੈਰ ਉੱਚੀ ਨੀਵੀਂ ਥਾਂ ਤੇ। ਆਹ ਦੇਖ ਲਾ,
ਉੱਥੇ ਇੰਗਲੈਂਡ 'ਚ ਤਾਂ ਐਵੇਂ ਵੀ ਅੰਮ੍ਰਿਤ ਦੇ ਪਹਿਲੀ ਵਾਰ ਉਦੋਂ ਜਦੋਂ ਗਿਆ ਵਿਆਹ ਕਰਾ ਕੇ, ਉਦੋਂ ਉਹਦੇ ਨਾਲ ਹੋਈ ਸੀ ਐਂ।
ਆਹ ਦੇ।
ਕਿ ਤੇਰੇ ਪੈਸੇ ਕਿੱਧਰ ਗਏ?
ਤੁਹਾਡੇ ਕੋਲੇ ਮੈਨੂੰ ਕੀ ਦਿੱਤਾ? ਨਹੀਂ,
ਹੈਂ?
ਤੁਹਾਡੇ ਕੋਲੇ ਆ, ਮੈਨੂੰ ਕੀ ਦਿੱਤਾ?
ਨਾ, ਮੇਰੇ ਕੋਲੇ ਕਿੱਥੇ? ਮੈਨੂੰ ਕਦੋਂ ਤੂੰ ਲੈ ਕੇ ਫੜਾਇਆ?
ਲੈ ਤੇ ਫੜਾਏ ਕਿਉਂ ਨਹੀਂ? ਤੇਰੇ ਪੁੱਤ
ਕਦੋਂ ਫੜਾਇਆ?
ਹੂੰ
ਤੇਰੇ ਪੁੱਤ ਨੂੰ ਪੁੱਛ।
ਕਦੋਂ ਫੜਾਇਆ ਮੈਂ?
ਮੇਰੇ ਕੋਲੇ ਨਹੀਂ ਹੈਗੇ, ਡੈਡੀ ਕੋਲ ਹੀ ਆ।
ਲੈ
ਦੇਖਿਆ ਫਿਰ ਚੰਗਾ, ਫਿਰ ਠੀਕ ਆ, ਕੋਈ ਗੱਲ ਨਹੀਂ।
ਚਲਾਤੇ ਹੋਣੇ ਆ ਹੁਣ। ਲੈ।
ਲੈ,
ਫਿਰ ਗਾਂਹ ਦੱਸੂ ਤੁਹਾਨੂੰ ਪਤਾ।
ਮੈਨੂੰ ਤਾਂ ਪਤਾ ਨਹੀਂ ਕਾ, ਮੈਨੂੰ ਤਾਂ ਤੁਸੀਂ ਐਂ ਵਿਚਾਲੇ ਐਂ ਕਰ ਲੈਂਦੇ ਐ, ਐਂ ਕਰ ਲੈਂਦੇ ਐ।
ਐ ਬਸ ਬਸ ਠੀਕ ਆ।
ਹਾਂ, ਮੈਂ ਤਾਂ ਦੋ ਕੁੜਾਂ ਦੇ ਵਿਚਾਲੇ ਲਿਆਉਂਦੇ, ਵਿਚਾਲੇ ਫਸਾ ਦਿੰਦੇ ਆ।
ਚੰਗਾ ਚੰਗਾ ਚੰਗਾ, ਠੀਕ ਆ।
ਹਾਂ,
ਹਾਂ, ਚੱਲ ਆ ਤੂੰ ਜੂੜਾ ਵਾ ਯਾਰ, ਗੱਲਾਂ ਆਈਆਂ।
ਤੁਹਾਡੇ ਪੈਸੇ ਕਿੱਧਰ ਗਏ?
ਪੈਸੇ ਡੈਡੀ ਨੂੰ ਪਤਾ ਕਿੱਥੇ ਗਏ। ਆ ਚੱਕ, ਮੇਰੇ ਬਾਲ 'ਚ ਕਰ ਲੋਟ।
ਡੈਡੀ ਨੂੰ ਪਤਾ ਕਿ ਜਾਂ ਪੁੱਤ ਨੂੰ ਪਤਾ, ਮਾਂ ਨੂੰ ਕੋਈ ਪਤਾ ਨਹੀਂ, ਤੁਹਾਨੂੰ ਹੀ ਪਤਾ ਦੋਨਾਂ ਨੂੰ।
ਹੂੰ ਡੈਡੀ ਨੂੰ ਪਤਾ ਪੈਸਿਆਂ ਦਾ ਕਿੱਥੇ ਆ, ਪੁੱਛ ਲੈ ਡੈਡੀ।
ਡੈਡੀ ਨੂੰ ਕਿੱਥੇ ਪਤਾ?
ਤੇ ਫਿਰ ਡੈਡੀ ਦੇ ਬੈਂਕ ਚ ਆਉਂਦੇ ਆ, ਆਪਾਂ ਨੂੰ ਕੀ ਪਤਾ ਹੁਣ।
ਕਢਾਏ ਤਾਂ ਆਏ ਆ।
ਮੈਂ ਕਦੋਂ ਕਢਾਇਆ? ਮੇਰੇ ਕੋਲੇ ਕਿੱਥੇ ਏਟੀਐਮ ਆ?
ਹਮ।
ਲਓ ਜੀ, ਆ ਗਏ ਆ ਭੱਟੀ ਕਲੀਨਿਕ ਕਮਾਲਪੁਰੇ ਤੇ ਬਾਈ ਨੂੰ ਦਿਖਾਵਾਂਗੇ ਆਪਣਾ ਗੱਟਾ ਵੀ ਹੋਇਆ ਕੀ ਹੈ ਇਹਨੂੰ। ਆ ਜਾਓ।
ਚਲੋ।
ਆਉਂਦਿਆਂ ਨੂੰ ਡਾਕਟਰ ਕਹਿੰਦਾ ਵੀ ਪਹਿਲਾਂ ਕਰਾਓ ਐਕਸਰੇ। ਐਕਸਰਿਆਂ 'ਚ ਕਹਿੰਦਾ ਆਪਾਂ ਨੂੰ ਪਤਾ ਲੱਗੂਗਾ, ਐਂ ਦੇਖ ਕੇ ਨਹੀਂ ਪਤਾ ਲੱਗਣਾ ਵੀ ਹੋਇਆ ਕੀ ਹੈ। ਤੇ ਪਹਿਲਾਂ ਫਿਰ ਡਾਕਟਰ ਸਾਹਿਬ ਨੇ ਕਰੇ ਐਕਸਰੇ। ਹੁਣ ਦੇਖਦੇ ਹਾਂ ਵੀ ਐਕਸਰਾਂ 'ਚ ਆਉਂਦਾ ਕੀ ਹੈ। ਪੈਰ 'ਤੇ ਚੀਜ਼ ਵੱਧ ਪੈਣ ਲੱਗ ਗਈ ਸੀ ਅਤੇ ਡਾਕਟਰ ਕਹਿੰਦਾ ਵੀ ਹਜੇ ਤੁਸੀਂ ਵੇਟ ਕਰੋ, ਇਹ ਵੀ ਨਹੀਂ ਪਤਾ ਵੀ ਰਾਤ ਇੱਥੇ ਕੱਟਣੀ ਪੈ ਜੇ।
ਕੀ ਆ ਰਿਹਾ ਬਈ? ਬਾਈ ਦੱਸੂਗਾ।
ਜਾਈ ਜਾਂਦਾ ਅੰਦਰ ਛਾਪ ਕੇ ਐਕਸਰਾ ਬਾਹਰ ਨਿਕਲਿਆ ਆਉਣਾ ਹੁਣ। ਉਹ ਲਿਆ, ਉਹ ਆ ਗਿਆ, ਉਹ ਆ ਗਿਆ ਚਾਚਾ। ਇਹ ਅਰੇ ਅਰੇ ਖਿੱਚ ਲੈ, ਫੜ ਕੇ, ਫੜ ਕੇ ਖਿੱਚ ਲੈ ਮੇਰੇ ਛਾਲੇ ਨੂੰ, ਜਾਵੇ ਨਾ। ਆਹ ਚਾਚਾ ਹੱਡ ਜੇ ਆਉਣ ਲੱਗ ਗਏ ਆਪਣੇ। ਆ ਗਈਆਂ, ਆ ਗਈਆਂ, ਆ ਗਈਆਂ ਉਂਗਲਾਂ ਜਿਹੀਆਂ ਤਾਂ ਆ ਗਈਆਂ ਬਈ। ਚੱਕ ਬਈ ਨਿਕਲਿਆ। ਇੱਕ ਪੈਰ ਹੀ ਖਰਾਬ ਆ, ਇੱਕ ਪੈਰ ਦਾ ਹੀ ਨੁਕਸ ਆ।
ਇਹਦੇ ਵਿੱਚ ਫਿਲਮ ਹੁੰਦੀ ਹੈ ਇੱਕ, ਉਹਦੇ ਤੇ ਛਪ ਜਾਂਦੀ ਆ।
ਹੂੰ ਹੂੰ ਦੇਖਣੀ।
ਉਹ ਇਹਨੇ ਸਕੈਨ ਕਰਨੀ ਹੈਗੀ, ਇਹਦੇ ਵਿੱਚ ਆਊਗੀ, ਇਹਨੇ ਪ੍ਰਿੰਟ ਦਿੱਤਾ, ਐਕਸਰਾ ਬਣਿਆ ਸੀ।
ਚੱਕ
ਇਹ ਫਲੈਸ਼ ਮਾਰ ਲਓ।
ਆਹ, ਤੂੰ ਕਹ ਤਾਰਾਂ ਜਿਹੀਆਂ ਲੱਗੀਆਂ ਨਹੀਂ ਹੈ ਵੀ ਇੱਧਰੋਂ ਉੱਧਰ ਕਿਵੇਂ ਜਾ ਵੜੀ।
ਮੈਂ ਵੀ ਕਿਹਾ, ਮੈਂ ਕਿਹਾ ਤਾਰਾਂ ਲੱਗੀਆਂ ਨੇ ਵੀ ਇੱਧਰੋਂ ਉੱਧਰ ਕਿਵੇਂ ਚਲਾ ਗਿਆ।
ਨਹੀਂ ਨਹੀਂ, ਆਹ ਕੈਸਟ ਰੱਖੀ ਹੈ ਨਾ ਪਹਿਲਾਂ ਤੁਹਾਡੇ ਪੈਰ ਦੇ ਥੱਲੇ,
ਠੀਕ ਹੈ।
ਲੱਗ ਗਿਆ ਪਤਾ।
ਉਹ 'ਚ ਫਿਲਮ ਪਾਈ ਹੁੰਦੀ ਹੈ।
ਲੱਗ ਗਿਆ, ਕਰਾਉਣਾ ਪੈਂਦਾ ਕਹਿੰਦਾ ਐਕਸਰਾ।
ਹਾਂ, ਆਹ ਤੇ ਜਦੋਂ ਨਾ ਆਹ ਚੀਜ਼ ਆ।
ਤੂੰ ਐਂ ਕਰਿਆ ਕਰ, ਤੈਨੂੰ ਮੈਂ ਦੱਸਦਾ ਮੇਰੀ ਗੱਲ ਮੇਰੀ ਗੱਲ ਧਿਆਨ ਨਾਲ ਸੁਣ, ਪਿੱਛੇ ਨੂੰ ਹੋ ਜਾ ਮਾੜਾ ਜਿਹਾ। ਦੇਖ, ਨਾ ਤਾਂ ਸੰਬੰਧ ਇਹਦਾ ਕਿਸੇ ਮੋਚ ਨਾਲ ਆ, ਨਾ ਸੰਬੰਧ ਕਿਸੇ ਹੱਡੀ ਨਾਲ ਹੈਗਾ, ਠੀਕ ਹੈ।
ਠੀਕ
ਇਹ ਤੇਰਾ ਮਸਲ ਦੁਖਦਾ ਹੈਗਾ, ਇਹਦੇ ਲਈ ਤੂੰ ਕੀ ਕਰਨਾ, ਇਹਦਾ ਜਿਹੜਾ ਮੇਨ ਇਲਾਜ ਹੁੰਦਾ ਉਹ ਸਪੋਰਟਸ ਸ਼ੂ ਪਾ ਕੇ ਰੱਖ ਬਸ।
ਠੀਕ ਹੈ।
ਇਹਦੀ ਮਾਲਸ਼ ਕਰਿਆ ਕਰ, ਜਿਵੇਂ ਆ ਚੱਪਲ ਧਰਨੀ, ਮਤਲਬ ਥੋੜਾ ਘਣਾ ਤੁਰਨਾ ਛੱਡ ਦੇ, ਥੋੜਾ ਜਿਹਾ ਬੰਦ ਜੁੱਤੀ ਦੇ ਜਾਂ ਪਲੇਟ ਤੇ ਬਾਅਦ ਧਿਆਨ ਦੇ ਇਹਤੇ। ਜਦੋਂ ਨਹੀਂ ਧਿਆਨ ਦੇਵੇਂਗਾ ਨਾ, ਇਹ ਪੇਨ ਫਿਰ ਸਾਰੇ ਦਰਦ ਕਰਨ ਲੱਗ ਜੂਗਾ।
ਆਹ ਹੈ ਤਾਂ ਇੰਨਾ ਹੀ ਆ। ਆਹ ਦੇਖ ਡਾਕਟਰ, ਜਿਵੇਂ ਇੱਥੋਂ ਨਾ ਜਦੋਂ ਮੈਂ ਮੀਂਜ ਰੱਸੀ ਰੁੱਸੀ ਟੱਪਦਾ ਮੈਂ ਉਦੋਂ ਉਦੋਂ ਬਾਅਦ
ਹਾਂ, ਇਹ ਮਸਲ ਦਰਦ ਕਰਦਾ ਵੀਰੇ। ਦੇਖ, ਐਕਸਰਾ ਤੇਰਾ ਹੰਡਰਡ ਪਰਸੈਂਟ ਸਹੀ ਹੈਗਾ, ਹੰਡਰਡ ਪਰਸੈਂਟ ਤੇਰਾ ਐਕਸਰਾ ਸਹੀ ਹੈਗਾ, ਠੀਕ ਹੈ।
ਠੀਕ ਠੀਕ ਹੈ,
ਇਹ 'ਚ ਕੋਈ ਨਹੀਂ, ਇਹਦੀ ਮਾਲਸ਼ ਕਰਵਾਇਆ ਕਰ, ਵਿਟਾਮਿਨ ਵਗੈਰਾ ਨਾਲ ਲਈ ਚੱਲਿਆ ਕਰ, ਠੀਕ ਹੈ।
ਠੀਕ ਹੈ, ਠੀਕ ਹੈ,
ਤੈਨੂੰ ਇੱਕ ਮੈਂ ਵਿਟਾਮਿਨ ਦੁੱਧ ਨਾਲ ਲਿਆ ਕਰ, ਆਰਾਮ ਆ ਜਾਊਗਾ ਤੈਨੂੰ।
ਠੀਕ। ਹੋਰ ਕੋਈ ਚੱਕਰ ਨਹੀਂ?
ਨਹੀਂ ਦੇਖ, ਐਕਸਰਾ ਵੀ ਨਾਰਮਲ ਜਮਾ ਸਹੀ ਹੈ, ਕੋਈ ਹੈ ਹੀ ਨਹੀਂ ਗੱਲ ਇਹ ਜਿਹੀ।
ਚਲੋ ਠੀਕ ਠੀਕ
ਮੈਂ ਮਾਲਸ਼ ਮੈਂ ਕਰਦਾ ਤੇ ਇਹਦੇ ਨਾਲ ਕ੍ਰੈਡਿਟ ਜਿਹਾ ਦਿੰਦਾ ਮੈਂ, ਚੜਾ ਕੇ ਰੱਖ ਲਿਆ ਕਰੀ, ਚੰਗਾ।
ਠੀਕ ਹੈ ਬਈ। ਆਹ ਤੇਲ ਜਿਹਾ ਦੇ ਦੀ, ਮੈਂ ਤਾਂ ਕਹਿੰਦਾ ਡਾਕਟਰ ਇੱਕ ਦਿਨ ਇਹਦੀ ਮਾਲਸ਼ ਜੀ ਕਰ ਲਿਆ ਕਰਾਂ।
ਹਾਂ ਹਾਂ, ਤੂੰ ਨਾ ਮੇਰੇ ਕਰਕੇ ਕੁਛ ਟਾਈਮ ਮੇਰੀ ਗੱਲ ਧਿਆਨ ਰੱਖ ਕੇ ਨਾ ਬੂਟ ਵਗੈਰਾ ਪਾ ਕੇ ਰੱਖ ਸਪੋਰਟਸ, ਤੇ ਫਿਰ ਜਮਾਂ ਹੀ ਦੁਖਣੋਂ ਹਟ ਜਾਊਗਾ।
ਠੀਕ।
ਵਿਟਾਮਿਨ ਡੀ ਲਈ ਚੱਲਿਆ ਕਰ। ਅਸਲ ਨਾਲ ਜਿਹੜੀ ਇਹ ਪ੍ਰੋਬਲਮ ਹੁੰਦੀ ਹੈਗੀ, ਜਿਵੇਂ ਤੇਰੇ ਦਰਦ ਇੱਧਰ ਹੁੰਦਾ ਹੈਗਾ, ਪ੍ਰੋਬਲਮ ਕਿਸੇ ਟਾਈਮ ਇੱਧਰ ਨਿਕਲਣੀ ਹੈ, ਯਾਦ ਰੱਖੀ ਮੇਰੀ ਗੱਲ।
ਹਾਂਜੀ, ਉਹ ਆਪਾਂ ਪਹਿਲਾਂ ਹੀ ਹੱਲ ਕਰ ਦੇ,
ਹਾਂ, ਪਹਿਲਾਂ ਹੀ ਹੱਲ ਕਰਨਾ।
ਹੋਰ ਕਿਤੇ ਇੱਧਰੋਂ ਉੱਧਰ ਦੂਜੇ ਪਾਸੇ ਨਾ ਨਾ ਆਏ।
ਆ ਚੜਾ ਕੇ ਰੱਖ ਲਿਆ ਕਰੀ ਚੰਗਾ, ਜਾਂਦਾ ਨਾਲ ਹੀ ਲੈ ਜੀ।
ਠੀਕ ਨੀਲ ਕੈਪ।
ਹਾਂ, ਐਨਕਲੈਟ ਹੁੰਦਾ ਇੱਕ ਖੇਡਣ ਵਾਸਤੇ ਹੁੰਦਾ ਹੈ।
ਓ ਗੱਡੀ 'ਚ ਬੈਠੋ, ਚੱਲੀਏ। ਠੀਕ ਹੈ ਸਾਰਾ ਕੁਝ, ਡਾਕਟਰ ਕਹਿੰਦਾ ਐਕਸਰੇ ਉਕਸਰੇ ਵੀ ਠੀਕ ਆ, ਬਸ ਕਹਿੰਦਾ ਸਪੋਰਟਸ ਸ਼ੂ ਪਾਉਣੇ ਆ। ਹੁਣ ਸਪੋਰਟਸ ਸ਼ੂ ਕਹੇ ਜਾਂਦਾ ਉਹ ਨਹੀਂ ਪਤਾ ਮੈਨੂੰ।
ਬਸ ਉਹ ਕਹਿੰਦਾ Sports shoe.
ਹਾਂ
ਤਾਂ ਹੁਣ ਡਾਕਟਰ ਨੂੰ ਪੁੱਛਣਾ ਵੀ ਦੇਖ ਲੈ, ਜਰਾਬਾਂ ਹੀ ਤਾਂ ਦੇਤੀਆਂ, ਨਾਲ ਉਹ ਵੀ ਦੇ ਦੇ ਹੁਣ।
ਨਹੀਂ, ਇਹ ਮਹਿੰਗੇ ਲਾਊ ਸਪੋਰਟਸ ਸ਼ੂ।
ਚੱਲ ਕੋਈ ਨਹੀਂ।
ਸਪੋਰਟਸ ਸ਼ੂ ਕਹੇ ਜਿਹੇ ਹੋਣਗੇ?
ਉਹਨੂੰ ਪੁੱਛਣਾ ਬਈ ਕੱਲੇ ਬੂਟ ਹੀ ਪਾ ਲਏ ਕਿ ਸਪੋਰਟਸ ਸ਼ੂ ਕਹੇ ਜਾਂਦੇ ਆ ਨਾ, ਉਹ ਨਹੀਂ ਪਤਾ।
ਹਾਂ, ਖੇਡਣ ਜਾਵਾਂਗੇ ਉੱਥੇ ਪੁੱਛ ਨਹੀਂ ਸੀ ਵੀ ਦੱਸੋ ਕਰਾਂ ਸੂਟ ਸੂ ਕਿਹੜੇ ਹੁੰਦੇ ਹਨ।
ਚਲੋ ਚਲੋ,
ਇਹਨੇ ਡਾਕਟਰ ਨੇ ਹੁਣ ਕੀ ਕਹਿਣਾ, ਇਹਨੇ ਚੱਪਣ ਹੋਰ ਧਾਰ ਦੇਣਾ।
ਸਹੀ ਗੱਲ।
ਦੇਖੋ ਤਾਂ ਕੀ ਹੁੰਦਾ।
ਕੋਈ ਨਹੀਂ, ਉਹਨੇ ਐਂ ਲੱਗਦਾ ਪੱਟਾ ਜਿਹਾ ਦੇਤਾ ਉਹਨੇ।
ਹੂੰ।
ਉਹ ਕਹਿੰਦਾ ਵੀ ਇਹ ਇੱਕ ਪਾਸਿਓਂ ਜਾਂ ਉਹ ਹੋਇਆ ਤਾਂ ਕੁਛ ਨਹੀਂ, ਐਕਸਰੇ ਤਾਂ ਸਹੀ ਆ।
ਹੂੰ।
ਉਹ ਕਹਿੰਦਾ ਬੂਟ ਪਾ ਕੇ ਰੱਖਿਆ ਕਰ।
ਠੀਕ ਆ, ਬੂਟਾਂ ਨਾਲ ਖਰਾਬ ਆ ਜਾਂਦਾ।
ਬੂਟ ਕਹਿੰਦਾ ਮਹੀਨਾ ਕੁ ਬੂਟ ਪਾ ਲਾ, ਠੀਕ ਹੋ ਜਾਣਗੇ।
ਹੂੰ। ਹਾਂ।
ਉਹ ਐਵੇਂ ਉਹਨੇ ਕੱਲ੍ਹ ਪਤੰਦਰ ਨੇ ਫੱਟੀਆਂ ਆਈਆਂ ਲਾਤੀਆਂ ਵਿੱਚ ਲੁਧਿਆਣੇ ਵਾਲੇ ਨੇ, ਉਹਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੋਇਆ ਕੀ ਹੈ।
ਮਾ
ਨਾ ਉਹਨੇ ਕੋਈ ਐਕਸਰਾ ਕਰਾਇਆ ਨਾ ਵਾਸਤਾ। ਇਹਨੇ ਜਾਂਦੇ ਦਾ ਐਕਸਰਾ ਕਰਾਤਾ, ਕਹਿੰਦਾ ਐਕਸਰੇ 'ਚ ਪਤਾ ਲੱਗ ਜੂ ਕੀ ਹੈ।
ਤੇ ਹੋਰ ਕੰਮੇ ਦਾ ਵੀ ਮੋਢੇ ਦਾ ਐਕਸਰਾ ਕਰੂਗਾ।
ਹੂੰ।
ਇਹ ਤਾਂ ਐਕਸਰੇ ਬਿਨਾਂ ਦਿੰਦਾ ਹੀ ਨਹੀਂ, ਪੱਟੀ ਕਰਦਾ ਹੀ ਨਹੀਂ, ਲਾਉਂਦਾ ਹੀ ਨਹੀਂ।
ਹਾਂ, ਨਹੀਂ ਵਧੀਆ, ਐਕਸਰੇ 'ਚ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹੈ ਕੀ ਹੈ।
ਹੂੰ। ਸਵੇਰੇ ਜਿੰਮ ਜਾਵੇਂਗਾ?
ਹੈਂ, ਜਾਣਾ ਜਿੰਮ ਤਾਂ,
ਨਹੀਂ।
ਜਿਮ ਥੋੜਾ ਛੁੱਟੀਆਂ।
ਜਿੰਮ ਤਾਂ ਜਾਊਂਗਾ ਮੈਂ।
ਉੱਥੇ ਕੈ ਵਜੇ ਜਾਣਾ?
ਆਪਾਂ ਚੱਲਾਂਗੇ ਇੱਥੋਂ ਦਸ ਕੁ ਵਜੇ ਤੁਰਾਂਗੇ।
ਕਿੱਥੇ ਜਾਣਾ?
ਕੱਲ੍ਹ ਨੂੰ ਆਪਾਂ ਜਾਣਾ ਲੁਧਿਆਣੇ ਨੂੰ, ਜਨਮ ਦਿਨ ਮਨਾ ਆਵਾਂਗੇ ਭੈਣੇ ਦਾ। ਪਰਸੋਂ ਦਾ ਹੁਣ ਤਿਆਰੀਆਂ ਤੁਰੀਆਂ ਕਰਨੀਆਂ ਆਪਾਂ ਵੀ, ਅਸੀਂ ਵੀ।
ਹੂੰ।
ਕੱਲ੍ਹ ਨੂੰ ਮਨਾ ਆਵਾਂਗੇ ਜਨਮ ਦਿਨ ਆਪਾਂ ਭੈਣੇ ਦਾ। ਆਪਾਂ ਤੁਰ ਪਾਂਗੇ ਦਸ ਸਵਾ ਦਸ, ਫਿਰ ਚੱਲਾਂਗੇ ਤਾਰੇ ਕੋਲੇ, ਤਾਰਾ ਪਹਿਲਵਾਨ।
ਹੂੰ। ਅੱਛਾ। ਹੂੰ। ਛੁੱਟੀਆਂ ਕਰ ਲੈਣ ਸਕੂਲਾਂ 'ਚ।
ਕਾਹ ਤੋਂ ਛੁੱਟੀਆਂ ਕਰਦੇ ਆ?
ਆਹੀ ਪ੍ਰਦੂਸ਼ਣ ਦਾ ਕਰਕੇ। ਮੈਂ ਸਾਡੇ ਟਾਈਮ ਤੇ ਕੁੱਟ ਵਾਲੀ ਪੈਂਦੀ ਸੀ।
ਮਾਸਟਰਾਂ ਤੋਂ?
ਤੇ ਹੋਰ।
ਮੈਂ ਹੁਣ ਕੀ ਕਰਦੇ ਆ?
ਨਹੀਂ ਨਹੀਂ, ਹੁਣ ਨਹੀਂ ਕੋਈ ਮਾਰਦਾ।
ਹੂੰ।
ਹੂੰ। ਤੁਹਾਡੇ ਟਾਈਮ ਨਹੀਂ ਸੀ ਮਾਰਦਾ ਕੋਈ।
ਨਾ ਸਾਡੇ ਤਾਂ ਆਪ ਬਹੁਤ ਪਈ ਆ ਮੇਰੇ ਤਾਂ।
ਹੂੰ, ਲੈ ਤੇਰੇ ਪਈ ਆ।
ਤੇ ਹੋਰ।
ਇਹ ਤਾਂ ਤੂੰ ਤਾਂ ਪਹਿਲੇ ਰਾਣੋ ਦਾ ਕਹਿਣਾ ਨੂੰ ਜੇ ਬਾ- ਕਿਸੇ ਦੇ ਹੋਰ ਲੱਫੜ ਵੱਜਦਾ ਸੀ, ਇੰਦਰਜੀਤ ਪਹਿਲੇ ਰੋਣ ਲੱਗ ਜਾਂਦਾ ਸੀ।
ਹੂੰ, ਬਹੁਤ ਕੁੱਟ ਦਸਵੀਂ ਚ, ਗਿਆਰ੍ਹਵੀਂ, ਬਾਰ੍ਹਵੀਂ ਚ ਨਹੀਂ ਪਈ ਬਸ।
ਹੂੰ, ਯਾਰ ਮੇਰਾ ਉੱਥੇ ਚਲੇ ਗਿਆ।
ਆਹੋ, ਗਿਆਰ੍ਹਵੀਂ ਚ ਵੀ ਇੱਥੇ ਫਿਰ ਪਈ ਆ।
ਨਹੀਂ, ਮਾਨਕਾ ਸਕੂਲ ਦਾ ਨਹੀਂ ਮਾਰਦਾ।
ਕਿਉਂ ਨਹੀਂ ਮਾਰਦੇ ਮਾਣੂ ਕਿ ਬਹੁਤ ਕੁੱਟਦੇ ਸੀ ਮਾਸਟਰ।
ਹੂੰ।
ਹਾਂ, ਇੱਕ ਲੱਖੇ ਦਾ ਹੁੰਦਾ ਸੀ ਮਾਸਟਰ। ਪਹਿਲੇ ਦਿਨ ਸਾਨੂੰ, ਹਾਂ ਪਹਿਲੇ ਦਿਨ ਤਾਂ ਨਹੀਂ ਕੁਛ ਨਹੀਂ ਕਿਹਾ। ਦੂਜੇ ਤੀ ਤੀਜੇ ਦਿਨ ਭਾਈ ਉਹਨੇ ਡੰਡਾ ਭੰਨਤਾ ਉਹਦੇ ਦਾ ਮਾਰ ਮਾਰ ਹੱਥਾਂ ਤੇ। ਇੱਕ ਉਦੋਂ ਰੱਖੀ ਕਮਰਸ ਸੀ, ਉਦੋਂ ਪਤਾ ਹੀ ਨਹੀਂ ਲੱਗਦਾ ਸੀ, ਗਾਈਡਾਂ ਹੀ ਬਾਹਲੀਆਂ ਮੋਟੀਆਂ ਸੀ। ਅੱਜ ਕੱਲ੍ਹ ਤਾਂ ਬਾਕੀ ਮਾਸਟਰਾਂ ਆਪ ਹੀ ਨਹੀਂ ਜਵਾਕਾਂ ਨੂੰ ਮਾਸਟਰ ਕੋ ਕਹਿੰਦੇ, ਅਗਲਾ ਕਹਿੰਦਾ ਪੜ੍ਹਨਾ ਉਹ ਪੜ੍ਹ ਲੂਗਾ, ਨਹੀਂ ਪੜ੍ਹਨਾ ਉਹ ਨਾ ਪੜ੍ਹੂਗਾ। ਜੇ ਮਾਸਟਰ ਕੋ ਕਹਿੰਦੇ ਆ, ਚਾਰ ਜਣੇ ਹੀ ਘੇਰ ਲੈਂਦੇ ਆ ਰਾਹ ਜਾਂਦੇ ਨੂੰ।
ਹੂੰ।
ਹੂੰ।
ਅਗਲਾ ਕਹਿੰਦਾ ਆਪਾਂ ਕੀ ਲੈਣਾ, ਆਪਾਂ ਨੂੰ ਪੈਸੇ ਮਿਲੀ ਜਾਂਦੇ ਆ। ਪੜ੍ਹਨਾ ਨਾ ਪੜ੍ਹਨਾ ਇਹਨਾਂ ਦੀ ਮਰਜ਼ੀ।
ਮੈਂ ਮੈਂ ਕਹਿੰਦੀ ਹੈਰੀ ਵੀ ਬਾਹਰ ਚਲਾ ਗਿਆ, ਸੱਜਾ ਵਾਲਾ ਮੁੰਡਾ ਹੈ।
ਹਾਂ, ਉਹ ਵੀ ਗਿਆ ਬਾਹਰ। ਤੁਹਾਡੇ ਕਿੰਨੀ ਕੁ ਕੁੱਟ ਪਈ ਹੈ ਡੈਡੀ ਮਾਸਟਰਾਂ ਤੋਂ?
ਸਾਡਾ ਬਸ ਬਾਹਲੀ ਕੁੱਟ ਪਈ ਆ।
ਕਿੱਥੋਂ ਦਾ ਮਾਸਟਰ ਹੁੰਦਾ ਜਿਹਨੂੰ ਵੱਧ ਕੁੱਟਿਆ?
ਉਹ ਬੱਲੇ ਬੱਲੇ ਬੱਲੇ, ਖਾੜੇ ਦਾ ਹੁੰਦਾ ਸੀ ਮਾਸਟਰ।
ਕੀ ਨਾਂ ਸੀ ਉਹਦਾ?
ਫਿਰ ਕੋਮਲ।
ਹਰਕੋਮਲ। ਕੀ ਪੜ੍ਹਾਉਂਦਾ ਹੁੰਦਾ ਸੀ?
ਮੈਂ ਸਕੂਲ ਪੜ੍ਹਾਉਂਦਾ ਸੀ ਮੈਂ।
ਆਹਾ, ਬਹੁਤ ਪਿੰਨੀ ਦਿੰਦਾ ਸੀ ਹੈਂ।
ਹੂੰ।
ਹੋਰ ਕਿਹੜਾ ਮਾਸਟਰ ਕੁੱਟਦਾ ਹੁੰਦਾ ਸੀ? ਅੰਗਰੇਜ਼ੀ ਅੰਗਰੂਜੀ ਵਾਲਾ ਹੈਂ?
ਹੂੰ। ਭੈਣ ਸਾਰੇ ਕੁੱਟਦੇ ਮਾਸਟਰ ਤੋਂ ਬਾਅਦ।
ਸਾਰੇ ਹੀ ਕੁੱਟਦੇ ਸੀ।
ਹੂੰ, ਹੋਰ ਆ ਕਾਂਤਾ ਸੀ ਮੰਗਤੋ ਦੀ ਭੈਣ ਵੱਡੀ।
ਹੂੰ।
ਸਾਡੇ ਪੜ੍ਹ ਸਦਾਗਰ ਪੜ੍ਹਦਾ ਹੁੰਦਾ ਸੀ, ਨੱਚਦਾ ਵੱਡਾ।
ਹੂੰ। ਹੂੰ।
ਬੰਨੇ ਕੁੱਟਿਆ, ਬੰਨੇ ਬਾਹਾਂ ਬੂਹਾਂ ਖੜੀਆਂ ਕਰਾ ਲਈਆਂ।
ਹੂੰ।
ਭਾਈ ਉੱਥੇ ਬੜਾ ਹੰਗਾਮਾ ਪੈ ਗਿਆ। ਮੁੜ ਕੇ ਫਿਰ ਕਾਂਤਾ ਨੇ ਹਟਾਈ ਲਈ।
ਹੂੰ। ਬੜਾਉਂਦੀ ਆ ਰਾਤ ਨੂੰ?
ਬਹੁਤ ਬਣਾਉਂਦੀ ਆ।
ਹੈਂ?
ਹੂੰ।
ਪਤਾ ਨਹੀਂ ਮੈਨੂੰ ਤਾਂ।
ਕੀ ਕਹੀ ਜਾਂਦੀ ਰਾਤ?
ਪੁੱਛ ਨਾ, ਐ ਨਹੀਂ ਪਤਾ ਲੱਗਦਾ ਕਿਸੇ, ਐ ਸਮਝ ਪੂਰੀ ਨਹੀਂ ਆਉਂਦੀ ਹੁੰਦੀ ਬੰਦੇ ਦੀ ਜਿਹੜਾ ਬਣਾਉਂਦਾ ਨਾ, ਪੂਰੀ ਸਮਝ ਨਹੀਂ ਪਤਾ ਹੁੰਦੀ।
ਹਾਂ। ਹਾਂ। ਮੰਮੀ ਕਰਦੀ ਰਹਿੰਦੀ, ਡੈਡੀ ਬੜਾਉਂਦਾ ਵਾ।
ਨਹੀਂ।
ਹਾਂ ਮੰਮੀ?
ਇਹ ਵੀ ਬਥੇਰਾ ਵਡਾਉਂਦਾ।
ਲੈ, ਇੱਕ ਇੱਕ ਦੂਜੇ ਦੀਆਂ ਗੱਲਾਂ ਸੁਣੀ ਜਾਂਦੇ ਸਿਰਹਾਣੇ ਪਏ।
ਚਲੋ ਫਿਰ। ਨਹੀਂ ਨਹੀਂ, ਜਿਹੜਾ ਉਹਦਾ ਬਣਾਉਂਦਾ ਨਾ ਉਹਨੂੰ ਪਤਾ ਐ ਸਮਝ ਨਹੀਂ ਆਉਂਦੀ ਹੁੰਦੀ ਪੂਰੀ।
ਹੂੰ।
ਪਰਸੋਂ ਨੂੰ ਪਤਾ ਹੀ ਨਹੀਂ ਲੱਗਿਆ ਸੀ ਕਿਹੜੇ ਵੇਲੇ ਆ ਗਏ ਤੁਸੀਂ ਤਾਂ ਇੱਥੋਂ ਹਿੱਲੇ ਵੀ ਨਹੀਂ, ਤੁਸੀਂ ਤਾਂ ਹਿੱਲੇ ਵੀ ਨਹੀਂ ਜਮਾਂ ਹੀ, ਉਹਨੂੰ ਪਤਾ ਹੀ ਨਹੀਂ ਲੱਗਿਆ।
ਆਹੋ, ਸਾਨੂੰ ਪਤਾ ਹੀ ਨਹੀਂ ਲੱਗਾ। ਹੂੰ।
ਉਦੋਂ ਪਹਿਲਾਂ ਤਾਂ ਮੈਨੂੰ ਸਾਹ ਨੀਂਦ ਹੀ ਨਹੀਂ ਆਈ, ਪੁੱਛ ਇਹਨੂੰ, ਮੈਂ ਤਾਂ ਜਮਾਂ ਹੀ ਨਹੀਂ ਸੁੱਤੀ।
ਨਾ ਜਦੋਂ ਅਸੀਂ ਆਏ ਤਾਂ ਆਰਾਮ ਨਾਲ ਸੁੱਤੀ ਪਈ ਸੀ।
ਉਦੋਂ ਹੀ ਸੌਂ ਗਈ ਆ ਬਸ।
ਅਸੀਂ ਫਿਰ ਲੇਟ ਆਏ ਆ ਨਾ।
ਹੂੰ।
ਉਦੋਂ ਮਗਰੋਂ ਤਾਂ ਮੈਨੂੰ ਪਤਾ ਹੀ ਨਹੀਂ ਦਿਨ ਹੀ।
ਤਿੰਨ ਕੁ ਵਜੇ ਮੈਂ ਉੱਠਿਆ, ਪਿਸ਼ਾਬ ਕਰਕੇ ਆਇਆ, ਉਦੋਂ ਮੈਂ ਤੁਹਾਨੂੰ ਦੇਖਿਆ ਪਿਆ ਨੂੰ।
ਹਾਂ, ਉਦੋਂ ਤਾਂ ਫਿਰ ਪੈ ਗਏ ਸੀ ਅਸੀਂ ਤਿੰਨ ਵਜੇ ਤੋਂ ਆ ਗਏ ਤਾਂ ਇੱਕ ਇੱਕ ਵਜੇ ਸੀ ਉਦੋਂ।
ਹੂੰ।
ਅਸੀਂ ਨਹੀਂ, ਮੈਨੂੰ ਨਹੀਂ ਪਤਾ, ਪਹਿਲਾਂ ਤਾਂ ਮੈਂ ਸਾਰੀ ਰਾਤ ਹੀ ਨਹੀਂ ਸੁੱਤੀ, ਮੁੜ ਕੇ ਫਿਰ ਮੇਰੀ ਅੱਖ ਲੱਗੀ ਆ, ਫੇਰ ਨਹੀਂ ਮੈਨੂੰ ਪਤਾ ਲੱਗਾ ਕਦੋਂ ਆਏ ਹੈ।
ਹੂੰ। ਹੂੰ। ਚਲੋ ਜੀ, ਮੈਂ ਮੂੰਹ ਅੱਡੀ ਇੰਨੀ ਟਾਈਮ ਨਹੀਂ।
ਹਾਏ ਹਾਏ। ਫਿਰ ਉੱਥੋਂ ਬਾਰਾਂ ਵਜੇ ਤੋਂ ਬਾਅਦ ਤੁਰ ਪੈਂਦੇ ਆ।
ਹੋਰ ਧੁੰਦ ਬਹੁਤ ਹੁੰਦੀ ਆ ਹੁਣ ਤਾਂ।
ਨਹੀਂ ਪਤਾ, ਹੁਣ ਨਾ ਜਾਇਆ ਕਰੋ।
ਨਹੀਂ, ਹੁਣ ਅਸੀਂ ਪਹਿਲਾਂ ਹੀ ਮੁੜੇ ਆਉਂਦੇ ਹੁੰਦੇ ਆ।
ਨਹੀਂ ਜਾਣਾ, ਸੁਨੇਹਾ ਜਾਓ ਬਸ।
ਸੁਦੇਹਾ ਹੁਣ ਨਾਲ ਦੇ ਕੰਮਾਂ ਕਾਰਾਂ ਦੇ ਹੁੰਦੇ ਆ ਸਾਰੇ ਮੁੰਡੇ,
ਹੂੰ।
ਆਪਾਂ ਤਾਂ ਵਿਹਲੇ ਆ।